ਸੁਣ ਮਾਸੀ ਬੀਬੋ ਨੀ, ਲੈ ਜਾ ਇੱਕ ਸੁਨੇਹਾ ਮੇਰਾ, ਜਾ ਕਹਿ ਦੇ ਸਾਹਿਬਾਂ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ। ਘੱਲ ਕਰਮੂ ਬਾਹਮਣ ਨੂੰ ਦਾਨਾਬਾਦੋਂ ਜੱਟ ਬੁਲਾਇਆ, ਮੈਨੂੰ ਸੱਦਿਆ ਜੱਟੀ ਨੇ ਬੱਕੀ ਮੈਂ ਲੈ ਸਿਆਲੀਂ ਪਿੰਡ ਆਇਆ। ਖੀਵੇ ਦੀ ਧੀ ਬਾਝੋਂ ਮੈਨੂੰ ਦਿਸਦਾ ਜੱਗ ਹਨੇਰਾ, ਜਾ ਕਹਿ ਦੇ ਸਾਹਿਬਾਂ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ। ਘਰ ਸੱਦ ਕੇ ਆਪਣੇ ਤੂੰ ਮਾਸੀ ਗੱਲਾਂ ਅੱਜ ਕਰਾ ਦੇ, ਹੋ ਗਈ ਮੁੱਦਤ ਮਿਲਿਆਂ ਨੂੰ ਜੱਟੀ ਨੂੰ ਦੋ ਪਲ ਕੋਲ ਬਹਾ ਦੇ। ਕਿਵੇਂ ਬੋਲ ਕੇ ਦੱਸਾਂ ਨੀ ਆਉਂਦਾ ਰੰਨ ਦਾ ਪਿਆਰ ਬਥੇਰਾ, ਜਾ ਕਹਿ ਦੇ ਸਾਹਿਬਾਂ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ। ਲੈ ਜਾਣੀ ਚੰਦਣਾ ਨੇ ਤੜਕੇ ਪੜ੍ਹ ਦੂ ਨਿਕਾਹ ਨੀ ਕਾਜ਼ੀ, ਜੱਟ ਮਿਰਜ਼ਾ ਖਰਲਾਂ ਦਾ ਮਾਸੀ ਜਿੱਤ ਕੇ ਹਰ ਗਿਆ ਬਾਜੀ। ਝੰਗ ਦੁਸ਼ਮਣ ਜਾਪੇ ਨੀ ਵੈਰੀ ਬਣ ਗਿਆ ਚਾਰ ਚੁਫੇਰਾ, ਜਾ ਕਹਿ ਦੇ ਸਾਹਿਬਾਂ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ। ਅੱਜ ਤੱਕ ਜੋ ਮੇਰੀ ਸੀ ਹੋ ਜਾਊ ਹੋਰ ਕਿਸੇ ਦੀ ਪਲ ਨੂੰ, ਤਰਸੂੰ ਮੂੰਹ ਦੇਖਣ ਨੂੰ ਮਾਸੀ ਮੈਂ ਸਾਹਿਬਾਂ ਦਾ ਕੱਲ੍ਹ ਨੂੰ। ਗੱਲਾਂ ਘਰ ਘਰ ਹੋਣਗੀਆਂ ਦੇਵ ਦਾ ਫਿਰੇ ਡੋਲਿਆ ਜੇਰਾ, ਜਾ ਕਹਿ ਦੇ ਸਾਹਿਬਾਂ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ, ਜਾ ਕਹਿ ਦੇ ਸਾਹਿਬਾਂ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ।